ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਹੋਈ ਹੈ ਇਸ ਪਿੰਡ ਵਿੱਚ ਪਹੁੰਚ ਕੇ। ਇੰਨਾ ਵੱਡਾ ਕਬੱਡੀ ਕੱਪ ਕਰਵਾ ਰਹੇ ਨੇ, ਕਿਉਂਕਿ ਖੇਡਾਂ ਸਾਡੇ ਜੀਵਨ ਦਾ ਬਹੁਤ ਜ਼ਰੂਰੀ ਅੰਗ ਨੇ। ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਕਰਦੀਆਂ ਨੇ, ਉਹਨਾਂ ਨੂੰ ਆਪਣੇ
ਬਈ ਕਰਵਾਈਏ ਸ਼ੁਰੂ ਆਪਾਂ ਮੈਚ ਸਮੇਂ ਦੇ ਨਾਲ।
ਆਪਣੀ ਸ਼ਕਤੀ ਪ੍ਰਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ, ਬੱਚਿਆਂ ਨੂੰ ਸੱਭਿਆਚਾਰ ਨਾਲ ਜੁੜਨ ਦਾ ਮੌਕਾ ਮਿਲਦਾ ਹੈ। ਇਹ ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਚੇਅਰਮੈਨ ਸਾਹਿਬ ਦਾ, ਉਹਨਾਂ ਦੇ ਮਿਸਿਸ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਤੇ ਇੱਕ ਪ੍ਰੋਗਰਾਮ ਬਣਾਇਆ ਹੈ। ਇਸ ਪਿੰਡ ਦੀ ਸਾਰੀ ਪੰਚਾਇਤ ਦਾ, ਕਮੇਟੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨੀ ਆ, ਜਿਨ੍ਹਾਂ ਨੇ ਇਸ ਇਲਾਕੇ ਵਿੱਚ ਹੋਰ ਟੀਮਾਂ ਵੀ ਬੁਲਾ ਕੇ ਤੇ ਖੇਡਾਂ ਦਾ ਪ੍ਰਬੰਧ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਰਜੇਸ਼ ਜੀ, ਜਿਨ੍ਹਾਂ ਨੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ ਦਾ ਇਹ ਪ੍ਰੋਗਰਾਮ ਕੈਚ ਕਰਕੇ ਦੁਨੀਆ 'ਚ ਰੂਬਰੂ ਕਰਾਉਣਾ। ਤੇ ਜਿਹੜਾ ਅਸੀਂ ਇਸ ਕਬੱਡੀ ਕੱਪ ਦਾ ਕਹੀਏ, ਇਹ ਜਿਹੜਾ ਕਬੱਡੀ ਕੱਪ ਦੀ ਸੋਚ ਸਾਡੇ ਜਿਹੜੇ ਨਵੇਂ ਯੁਵਕ ਪੀੜ੍ਹੀ ਆ, ਮੁੰਡਾ ਆਪਣੇ ਰਾਣਾ ਭਲਵਾਨ ਪਹਿਲਾਂ ਇੰਟਰਨੈਸ਼ਨਲ ਕਬੱਡੀ ਪਲੇਅਰ ਰਹਿ ਚੁੱਕੇ, ਨਾਲ ਵਿਪਨ ਕੁਮਾਰ ਜੀ ਸਾਡੇ ਪਿੰਡ ਦੇ ਇੱਕ ਬਹੁਤ ਹੀ ਵਧੀਆ ਪਲੇਅਰ ਪਿੰਡ ਲੈਵਲ ਤੇ ਸੀ। ਇਹਨਾਂ ਦੇ ਉਪਰਾਲਾ ਸਦਕਾ ਜਿਹੜੇ ਅੱਜ ਇਹ ਪਿੰਡ ਲੈਵਲ ਤੋਂ ਲੈ ਕੇ ਇੰਟਰਨੈਸ਼ਨਲ ਕਬੱਡੀ ਕੱਪ ਹੋਣ ਡਿਆ ਏ। ਤੇ ਅਸੀਂ ਨਿਊ ਪੰਚਾਇਤ ਬਣੀ ਆ, ਪਰਮਾਤਮਾ ਦੀ ਹਜ਼ੂਰੀ 'ਚ ਕਹਿੰਦੇ ਆ ਵੀ ਅਸੀਂ ਜੋ ਵੀ ਇਹ ਸਾਡੇ ਕੋਲ ਡਿਮਾਂਡ ਕਰਦੇ ਆ, ਅਸੀਂ ਇਹਨਾਂ ਦੇ ਨਾਲ ਆ। ਦੇਖੋ ਜੀ, ਅੱਜ ਚਾਰ ਟੀਮਾਂ ਜਿਹੜੀਆਂ ਵਾ ਕਲੱਬਾਂ ਖੇਡੀਆਂ ਵਾ, ਹੁਣ ਜਿਹੜੀਆਂ ਦੋ ਜਿਹੜਾ ਫਾਈਨਲ, ਇੱਕ ਸ਼ੋਅ ਮੈਚ ਪਹਿਲਾਂ ਹੋ ਚੁੱਕਾ ਵਾ, ਤੇ ਹੁਣ ਜਿਹੜਾ ਦੋ ਜਿਹੜੇ ਆ ਇੰਟਰਨੈਸ਼ਨਲ ਕਬੱਡੀ ਕਲੱਬ ਹੋਣ ਲੱਗਾ ਮੈਚ, ਜਿਹੜਾ ਫਾਈਨਲ ਮੈਚ ਆ, ਤੇ ਜਿਹੜੀ ਵੀ ਟੀਮ ਜਿੱਤੇਗੀ ਉਹਨੂੰ ਸਨਮਾਨ ਕੀਤਾ ਜਾਏਗਾ। ਬਹੁਤ ਵੱਡੀ ਜਿਹੜੀ ਰਾਸ਼ੀ ਆ, 61,000 ਦੀ ਰਾਸ਼ੀ ਪਹਿਲੀ ਟੀਮ ਨੂੰ ਆ ਤੇ 51,000 ਦੀ ਰਾਸ਼ੀ ਆ ਉਹ ਸੈਕਿੰਡ ਟੀਮ ਨੂੰ ਦਿੱਤੀ ਜਾਏਗੀ। ਦੇਖੋ ਜੀ, ਅਸੀਂ ਤਾਂ ਇਹੋ ਕਹਿੰਦੇ ਆ ਵੀ ਜਿੰਨੇ ਵੀ ਨੌਜਵਾਨ ਵਾ ਉਹ ਆਪਣੇ ਖੇਡ ਨਾਲ ਜੁੜਨ। ਜਿਹੜਾ ਵੀ ਬੱਚਾ ਸਪੋਰਟਸ ਨਾਲ ਜੁੜਦਾ ਵਾ ਉਹ ਨਸ਼ੇ ਤੋਂ ਬਚੇਗਾ। ਤੇ ਇੱਕ ਜਿਹੜੀ ਖੇਡ ਆ, ਇੱਕ ਚੰਗੀ ਸਿਹਤ ਲਈ ਵੀ ਆ ਤੇ ਇੱਕ ਜਿਹੜੀ ਖੇਡ ਚੰਗੇ ਸਰੀਰ ਲਈ ਵੀ ਆ।
ਸਾਰੇ ਦਰਸ਼ਕ ਵੀਰਾਂ ਨੂੰ ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ। ਆਪਣੀ ਟੀਮ ਦਾ ਨਾਮ ਹੈਗਾ ਜੀ ਮੰਨੂ ਮਸਾਣਾ ਕਬੱਡੀ ਕਲੱਬ ਮਾਝਾ ਘਰਿਆਲਾ। ਮੈਂ ਉਸ ਟੀਮ ਦਾ ਕੋਚ ਆ ਜਸਵਿੰਦਰ ਕਲਸੀ। ਤੇ ਮੈਚ ਅੱਜ ਖੁੰਡੇ ਬਹੁਤ ਵਧੀਆ ਹੋਏ ਜੀ, ਸਾਰੀਆਂ ਟੀਮਾਂ ਬਹੁਤ ਵਧੀਆ ਖੇਡੀਆਂ। ਫਾਈਨਲ ਮੈਚ ਰਮਦਾਸ ਤੇ ਮੰਨੂ ਮਸਾਣਾ ਕਬੱਡੀ ਕਲੱਬ ਘਰਿਆਲਾ ਦੇ ਵਿਚਕਾਰ ਹੋਇਆ ਹੈ ਤੇ ਫਾਈਨਲ ਮੈਚ 'ਚੋਂ ਜਿਹੜੀ ਰਮਦਾਸ ਦੀ ਟੀਮ ਆ, ਉਹ ਇੱਕ ਜੱਫੇ ਤੇ ਜੇਤੂ ਰਹੀ ਹੈ।
ਮੈਂ ਸਾਰੇ ਨਵੇਂ ਪਲੇਅਰਾਂ ਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਜੀ ਕਿ ਸਾਰੇ ਤਗੜੇ ਹੋ ਕੇ ਮਿਹਨਤ ਕਰਨ, ਗਰਾਊਂਡ 'ਚ ਜਾਣ, ਆਪਣੀ ਗੇਮ ਲਾਉਣ, ਚੰਗੇ ਕੋਚਾਂ ਕੋਲ ਰਹਿਣ, ਚੰਗੇ ਕੋਚਾਂ ਦੇ ਥੱਲੇ ਮਿਹਨਤ ਕਰਨ ਤੇ ਬਚ ਕੇ ਰਹਿਣ ਤੇ ਮਿਹਨਤ ਕਰਕੇ ਆਪਣੀ ਘਰ ਦੀ ਖੁਰਾਕ ਖਾ ਕੇ ਹੀ ਤਗੜੇ ਹੋਣ।